29 ਤਰੀਕ ਨੂੰ ਜਿਹੜੇ ਇੱਕ ਸੌਰੀ, 29 ਹੈ ਨਾ? 29 ਤਰੀਕ ਨੂੰ ਬੈਂਕ ਡਕੈਤੀ ਹੋਈ ਸੀ SBI bank 'ਚ ਤਕਰੀਬਨ 2:45 ਵਜੇ ਦੁਪਹਿਰੀ 29/2 ਨੂੰ। ਉਹਦੇ ਸਿਲਸਿਲੇ 'ਚ ਹੀ ਜਿਵੇਂ ਅਸੀਂ ਉਸੇ ਵੇਲੇ ਟੀਮਸ ਬਣਾ ਕੇ ਤਾਂ ਇਹਦੀਆਂ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਸੀ, ਤਾਂ ਇਸ 'ਚ ਵੱਡੀ ਸਫਲਤਾ CIA ਦੀ ਟੀਮ ਨੂੰ ਮਿਲੀ, ਜਿਹਦੇ 'ਚ ਨੌ ਦੋਸ਼ੀ ਜਿਹੜੇ ਆ, ਇੱਕ ਅਣਪਛਾਤਾ ਰਹਿ ਗਿਆ, ਬਾਕੀ ਦੋਸ਼ੀ ਜਿਹੜੇ ਆ ਨਾਮਜ਼ਦ ਹੋ ਗਏ ਆ। ਉਹਦੇ 'ਚੋਂ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ, ਜਿਸ ਦਾ ਨਾਂ ਗੁਰਵਿੰਦਰ ਸਿੰਘ, ਇਹ ਨੌਸ਼ਹਿਰੇ ਪੰਨੂਆਂ ਦਾ ਰਹਿਣ ਵਾਲਾ, ਇਹ ਆਸਟ੍ਰੇਲੀਅਨ ਸਿਟੀਜ਼ਨ ਹੈ। ਇੱਥੇ ਆਇਆ, ਇੱਥੇ ਆਉਣ ਤੋਂ ਬਾਅਦ ਨਸ਼ੇ ਦੀ ਲਤ ਹੈਗੀ ਹੈ ਇਹਨੂੰ। ਇਹਦਾ ਇੱਕ ਸ਼ਹਿਜ਼ਾਦ ਜਿਹੜਾ ਮੁੰਡਾ ਹੈਗਾ ਦੋਸ਼ੀ ਭੱਜਿਆ ਹੋਇਆ, ਉਹਦੇ ਨਾਲ, ਉਹ ਸਿਟੀ ਤਰਨਤਾਰਨ ਦਾ ਹੈਗਾ, ਉਹਦੇ ਨਾਲ ਤਾਲੁਕਾਤ ਹੋਇਆ। ਉਹਨਾਂ ਨੇ ਇਹਨਾਂ ਨੇ ਜਿਹੜੀ ਆ ਉਦੋਂ ਪਲੈਨਿੰਗ ਬਣਾ ਲਈ ਕੋਈ ਬੈਂਕ ਲੁੱਟਣ ਦੀ। ਉਹਦੇ ਅੱਗੇ ਕਾਰਵਾਈ ਕਰਦੇ ਹੋਏ ਗੱਡੀ ਜਿਹੜੀ ਯੂਜ਼ ਹੋਈ ਸੀਗੀ ਵਾਈਟ ਕਲਰ ਦੀ ਬਰੀਜ਼ਾ, ਉਹ ਇਹਦੇ ਬ੍ਰਦਰ ਦੀ ਸੀਗੀ ਗੁਰਵਿੰਦਰ ਦੀ, ਜਿਹਨੂੰ ਅਰੈਸਟ ਕੀਤਾ। ਇਹਨਾਂ ਨੇ ਪਹਿਲੇ ਜਿਹੜੇ ਦੋ ਮੁੰਡੇ ਹੋਰ ਸੀਗੇ ਨਾਮਜ਼ਦ ਹੋਏ ਆ, ਤੇ ਉਹਨਾਂ ਨੇ ਜਾ ਕੇ ਪਹਿਲੇ ਇੱਕ ਮੋਟਰਸਾਈਕਲ ਖੋਹਿਆ। ਮੋਟਰਸਾਈਕਲ ਖੋਹਣ ਤੋਂ ਬਾਅਦ ਬੱਸ ਸਟੈਂਡ ਤੋਂ ਇਹ ਜਿਹੜਾ ਸੀਗਾ ਮੁੰਡਾ ਚਲਾ ਗਿਆ ਅਲੱਗ ਤੋਂ ਸਿੱਧਾ ਬੈਂਕ ਵਾਲੇ ਪਾਸੇ ਨੂੰ, ਝਬਾਲ ਵਾਲੇ ਪਾਸੇ ਨੂੰ, ਔਰ ਉਹਨਾਂ ਨੇ ਜਾ ਕੇ ਰੋਹੀ ਦੇ ਉੱਤੋਂ ਇੱਕ ਹੋਰ ਬੁਲਟ ਮੋਟਰਸਾਈਕਲ ਖੋਹ ਕੇ ਉਹ ਮੋਟਰਸਾਈਕਲ ਉੱਥੇ ਸੁੱਟਤਾ। ਬੁਲਟ ਮੋਟਰਸਾਈਕਲ 'ਤੇ ਜਾਂਦੇ ਆ, ਜਾ ਕੇ ਉੱਥੇ ਵਾਰਦਾਤ ਨੂੰ ਅੰਜਾਮ ਦਿੰਦੇ ਆ। 2:47 ਮਿੰਟ ਦੇ ਅੰਦਰ ਵੜਦੇ ਆ ਔਰ 2:30 2:45 ਮਿੰਟ ਦੇ ਵਿੱਚ ਪੈਸੇ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਆ। ਅੱਗੇ ਜਿਹੜਾ ਨਾਕਾ ਹੈਗਾ ਖੈਰਦੀਨ ਦਾ, ਉਸ ਤੋਂ ਪਹਿਲੇ ਜਿਹੜਾ ਮੰਨਾ ਵਾਲਾ ਟੋਲ ਪਲਾਜ਼ਾ ਆਉਂਦਾ, ਉੱਥੋਂ ਪਹਿਲੇ ਹੀ ਇਹ ਰਿਵਰਸ ਹੁੰਦੇ ਆ ਔਰ ਗੱਡੀ 'ਚ ਬਹਿ ਕੇ ਸਾਰੇ ਜਣੇ ਇਹ ਵਾਪਸ ਆਪਣੇ ਉੱਥੋਂ ਭੱਜ ਜਾਂਦੇ ਆ ਮੌਕੇ ਤੋਂ। ਔਰ
ਪੈਸੇ ਵੀ ਸਰ ਇਹਨਾਂ ਕੋਲ ਬਰਾਮਦ ਹੋਏ?
ਪੈਸੇ ਇਹਦੇ ਕੋਲੋਂ ਜੀ 90,000 ਰੁਪਇਆ ਤੇ ਜਿਹੜੀ ਉਹਦੀ ਗਨ ਖੋਹੀ ਸੀਗੀ ਇਹਨਾਂ ਨੇ ਗਾਰਡ ਕੋਲੋਂ, ਉਹ ਰਿਕਵਰ ਹੋ ਗਈ।
ਸਰ, ਜਿਹੜੇ ਵੈਪਨ ਸੀ ਇਹਨਾਂ ਨੇ ਵਰਤੇ, ਯੂਜ਼ ਕੀਤੇ ਸੀ ਜਾਂ?
ਵੈਪਨ ਉਹ ਜਿਹੜੇ ਦੋ ਬੰਦੇ, ਇੱਕ ਤਾਂ ਅਨਨੋਨ ਹੈਗਾ ਜਿਹੜਾ ਸ਼ਹਿਜ਼ਾਦ ਨੂੰ ਪਤਾ ਕੌਣ, ਕਿਹੜਾ ਮੁੰਡਾ ਉਹਦੇ ਨਾਲ ਸੀਗਾ। ਉਹ ਜਦੋਂ ਸ਼ਹਿਜ਼ਾਦ ਆ ਜਾਏਗਾ, ਉਹਦੇ ਤੋਂ ਉਹ ਵੈਪਨ ਤੇ ਬਾਕੀ ਪੈਸੇ ਉਹਨਾਂ ਕੋਲ ਹੈ। ਇਹਨੂੰ ਸਿਰਫ 90,000 ਰੁਪਇਆ ਦਿੱਤਾ ਸੀ ਤੇ ਇਹਦੇ ਕੋਲ ਜਿਹੜੀ ਗਾਰਡ ਵਾਲੀ ਗਨ ਸੀ ਉਹ, ਪਲੱਸ ਜਿਹੜੇ ਤਿੰਨੋਂ ਗੱਡੀਆਂ ਜਿਹੜੀਆਂ ਦੋ ਮੋਟਰਸਾਈਕਲ ਔਰ ਇੱਕ ਗੱਡੀ ਸੀਗੀ, ਉਹ ਤਿੰਨੋਂ ਸਾਰਾ ਰਿਕਵਰ ਹੋ ਗਿਆ। ਹੁਣ ਜਿਹੜੀ ਬਾਕੀ ਪੈਸੇ ਹੈ ਉਹ ਸ਼ਹਿਜ਼ਾਦ ਤੋਂ ਤਾਂ ਇੱਕ ਦੋ ਤਿੰਨ ਦੋਸ਼ੀ ਹਜੇ ਰਹਿੰਦੇ ਆ, ਦੋ ਇਹ ਤੇ ਇੱਕ ਬੰਦਾ ਵਿੱਚ ਕੈਂਡੀਡੇਟ ਸੀ ਜਿਹੜਾ ਸਾਰੀ ਕਨਸਪੀਰੇਸੀ 'ਚ ਸੀਗਾ, ਉਹ ਹਜੇ ਰਹਿੰਦਾ ਉਹ।
ਸਰ, ਜੀ ਬੈਂਕ ਦੇ ਵਿੱਚ ਐਂਟਰ ਕਿਹਨੇ ਕੀਤਾ ਸੀ? ਸ਼ਹਿਜ਼ਾਦ ਕੀਤਾ ਸੀ ਜਾਂ ਕੋਈ ਹੋਰ ਸੀ?
ਨਹੀਂ, ਇਹ ਉਹ ਸ਼ਹਿਜ਼ਾਦ ਸੀਗਾ ਐਂਡ ਇਹ ਜਿਹੜੇ ਸੀਗਾ, ਇਹਨੇ ਇਹ ਗੱਡੀ ਦੇ ਸਟੀਅਰਿੰਗ ਵੀਲ ਦੇ ਉੱਤੇ ਸੀਗਾ। ਬਾਅਦ ਚ ਗੱਡੀ ਵੀ ਇਹ ਕਹਿੰਦਾ ਸ਼ਹਿਜ਼ਾਦ ਨੇ ਚਲਾਈ ਹੈ ਇਹ, ਪਰ ਗੱਡੀ ਲੈ ਕੇ ਉੱਥੇ ਖੜਾ ਸੀਗਾ, ਵੇਟ ਕਰ ਰਿਹਾ ਸੀ।
ਸ਼ਹਿਜ਼ਾਦ ਤੇ ਉਹਦੇ ਨਾਲ ਦਾ ਇੱਕ ਮੁੰਡਾ ਜਿਹੜਾ ਅਣਪਛਾਤਾ ਹੈਗਾ, ਉਹ ਐਂਟਰ ਕੀਤੇ ਸੀਗੇ।
ਸਰ, ਇਹਨਾਂ ਨੇ ਪਹਿਲਾਂ ਹੀ ਪਲਾਨ ਬਣਾਇਆ ਸੀ ਵੀ ਐਸਬੀਆਈ ਝਬਾਲ ਦੇ ਟਾਰਗੇਟ ਬਣਾਉਣਾ ਕਿ?
ਨਹੀਂ, ਇਦਾਂ ਦਾ ਸ਼ਾਇਦ ਮੇਬੀ ਕੋਈ ਟਾਰਗੇਟ ਨਹੀਂ ਸੀ ਔਰ ਇਹ ਲਾਸਟ ਮੂਮੈਂਟ ਤੇ ਹੀ ਇਹਨਾਂ ਨੇ ਕੋਈ ਦੇਖਿਆ ਵੀ ਜਿਵੇਂ ਕੋਈ ਬੈਂਕ ਬੁੰਕ, ਔਰ ਇਹ ਹੁਣ ਜਦੋਂ ਸ਼ਹਿਜ਼ਾਦ ਆ ਜਾਏਗਾ ਉਦੋਂ ਪਤਾ ਲੱਗੇਗਾ। ਇਹਨੂੰ ਤਾਂ ਸਿਰਫ ਇਹਦੀ ਗੱਡੀ ਵਰਤੀ ਹੈ ਔਰ ਇਹਨੂੰ ਨਾਲ ਲਿਆ ਉਹਨਾਂ ਨੇ, ਇਹ ਸਾਰਾ ਸ਼ਾਮਲ ਸੀਗਾ ਇਸ ਸਾਜ਼ਿਸ਼ 'ਚ ਪੂਰਾ।
ਸਰ, ਕਿੰਨੇ ਟੋਟਲ ਬੰਦੇ ਨਾਮਜ਼ਦ ਕੀਤੇ ਗਏ ਵਿੱਚ?
ਹੈ ਜੀ?
ਕਿੰਨੇ ਬੰਦੇ ਪਾਏ ਗਏ ਦੋਸ਼ੀ ਵਿੱਚ?
ਨਾਮਜ਼ਦ ਪਾਏ ਕਿੰਨੇ ਪਾਏ?
ਦੋਸ਼ੀ ਟੋਟਲ ਚਾਰ ਹੈ ਜੀ, ਚਾਰ ਹੈ। ਇੱਕ ਅਨਆਇਡੈਂਟੀਫਾਈਡ ਹੈ, ਇੱਕ ਮੁੰਡਾ ਨੌਸ਼ਹਿਰੇ ਦਾ ਹੀ ਹੈਗਾ, ਉਹ ਸੂਰਜ ਹੈਗਾ, ਉਹਦੇ ਵੀ ਛੇਤੀ ਨੇੜੇ ਪਹੁੰਚੇ ਜੀ ਅੱਜ ਕੱਲ੍ਹ 'ਚ। ਉਹ ਵੀ ਅੱਜ ਮੇਰੇ ਖਿਆਲ ਸ਼ਾਇਦ ਅਸੀਂ ਕਾਮਯਾਬ ਹੋ ਜਾਵਾਂਗੇ ਉਹਨੂੰ ਵੀ ਲਿਆਉਣ 'ਚ। ਉਹਨੇ ਇਹਨਾਂ ਦੀ ਮੁਲਾਕਾਤ ਕਰਾਈ ਸੀ ਇਹਦੀ ਗੁਰਵਿੰਦਰ ਦੀ ਉਹ ਸ਼ਹਿਜ਼ਾਦ ਦੇ ਨਾਲ।
ਸਰ, ਕੋਈ ਪੁਰਾਣੇ ਕੋਈ ਗੈਂਗਸਟਰ ਵਗੈਰਾ ਨਾਲ ਸੰਬੰਧ ਵੀ ਇਹਨਾਂ ਦੇ ਕੋਈ ਹੈਗੇ ਆ ਜਾਂ ਕੋਈ ਐਮਐਲਏ?
ਨਹੀਂ, ਉਹਦੇ ਤੇ ਸ਼ਾਇਦ ਸ਼ਹਿਜ਼ਾਦ ਤੇ ਪਰਚਾ ਦਰਜ ਹੈਗਾ ਜੀ ਚੰਡੀਗੜ੍ਹ ਪੁਲਿਸ ਵੱਲੋਂ ਪਹਿਲੇ। ਉਹ ਵੀ ਕਿਤੇ ਦੁਬਈ 4 ਕੁ ਸਾਲ ਲਾ ਕੇ ਆਇਆ ਜੋ ਪਤਾ ਲੱਗਿਆ, ਔਰ ਇੱਕ ਸਾਲ ਤੋਂ ਇੱਥੇ ਸੀਗਾ ਤੇ ਐਨਡੀ ਦਾ ਸ਼ਾਇਦ ਇੱਕ ਪਰਚਾ ਚੰਡੀਗੜ੍ਹ ਪੁਲਿਸ ਵੱਲੋਂ ਉਹਦੇ ਤੇ ਦਰਜ ਕੀਤਾ ਔਰ ਥੋੜ੍ਹੇ ਦਿਨ ਪਹਿਲੇ ਹੀ ਜੇਲ੍ਹ ਤੋਂ ਬਾਹਰ ਆਇਆ ਸੀਗਾ।